ਧਾਰਮਿਕ ਸਥਾਨ ਤੋਂ ਵਾਪਸ ਆਪਣੇ ਘਰ ਪਰਤ ਰਹੇ ਪੁਲ ਉੱਪਰੋਂ ਹੇਠਾਂ ਡਿੱਗਣ ਕਾਰਨ ਦੋ ਲੜਕੀਆਂ ਦੀ ਮੌਤ ਅਤੇ ਇੱਕ ਲੜਕਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਸਮਰਾਲਾ ਦੇ ਨੇੜੇ ਵਾਪਰਿਆ ਹੈ, ਜਿੱਥੇ ਬਾਈਪਾਸ ਤੇ ਮੋਟਰਸਾਈਕਲ ਦਾ ਟਾਇਰ ਫਟਣ ਕਾਰਨ ਮੋਟਰਸਾਈਕਲ ਅਸੰਤੁਲਿਤ ਹੋ ਗਿਆ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਤਿੰਨੋਂ ਜਾਣੇ ਸਮਰਾਲਾ ਦੇ ਬਾਈਪਾਸ ਤੇ ਦਿਆਲਪੁਰਾ ਪੁਲ ਤੋਂ ਹੇਠਾਂ ਡਿੱਗ ਗਏ, ਜਿਨ੍ਹਾਂ ਦੇ ਵਿੱਚੋਂ ਮੋਟਰਸਾਈਕਲ ਸਵਾਰ ਦੋ ਲੜਕੀਆਂ ਦੀ ਮੌਤ ਹੋ ਗਈ, ਜਦਕਿ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਿੰਨੋਂ ਮੋਟਰਸਾਈਕਲ ਸਵਾਰ ਲੁਧਿਆਣਾ ਦੇ ਹੀ ਵਸਨੀਕ ਦੱਸੇ ਜਾ ਰਹੇ ਨੇ। ਰਾਹ ਦੇ ਵਿੱਚ ਗੁਜ਼ਰ ਰਹੇ ਰਾਹਗੀਰਾਂ ਨੇ ਦੱਸਿਆ ਹੈ ਕਿ ਉਹ ਜੋ ਤਿੰਨੋਂ ਜਾਣੇ ਨੇ, ਉਹ ਮੋਟਰਸਾਈਕਲ ਤੇ ਸਵਾਰ ਸੀ, ਜਿਸ ਦੇ ਵਿੱਚੋਂ ਦੋ ਲੜਕੀਆਂ ਅਤੇ ਇੱਕ ਲੜਕਾ ਸੀ। ਚੰਡੀਗੜ੍ਹ ਸਾਈਡ ਤੋਂ ਇਹ ਆ ਰਹੇ ਸੀ। ਜਦੋਂ ਇਹ ਦਿਆਲਪੁਰਾ ਦੇ ਪੁਲ ਦੇ ਉੱਪਰ ਪਹੁੰਚੇ ਤਾਂ ਇਹਨਾਂ ਦੇ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ, ਜਿਸ ਕਾਰਨ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਅਤੇ ਸੰਤੁਲਨ ਵਿਗੜਨ ਕਾਰਨ ਤਿੰਨੋਂ ਜਾਣੇ ਦਿਆਲਪੁਰਾ ਪੁਲ ਤੋਂ ਹੇਠਾਂ ਡਿੱਗ ਪਏ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਲੜਕਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਇਸ ਮਾਮਲੇ ਤੇ ਗੱਲ ਕਰਦਿਆਂ ਡਾਕਟਰ ਨੇ ਦੱਸਿਆ ਹੈ ਕਿ ਇੱਕ ਬਾਈਕ ਤੇ ਤਿੰਨ ਜਾਣੇ ਸਵਾਰ ਹੋ ਕੇ ਚੰਡੀਗੜ੍ਹ ਸਾਈਡ ਤੋਂ ਲੁਧਿਆਣਾ ਜਾ ਰਹੇ ਸਨ। ਟਾਇਰ ਫਟਣ ਕਾਰਨ ਜੋ ਹੈ ਲੜਕਾ ਜੋ ਹੈ ਪੁਲ ਤੋਂ ਹੇਠਾਂ ਡਿੱਗਦਾ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ ਅਤੇ ਉਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਕੀ ਕਹਿਣਾ ਹੈ ਇਸ ਮਾਮਲੇ ਦੇ ਉੱਤੇ ਰਾਹਗੀਰਾਂ ਦਾ ਅਤੇ ਡਾਕਟਰ ਦਾ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਜੀ, ਕਿਵੇਂ ਹਾਦਸਾ ਹੋਇਆ ਜੋ ਇਸ ਵਕਤ ਕਿਵੇਂ ਆ?
ਇਹ ਵੀਰੇ ਪੈਂਚਰ ਹੋਇਆ ਮੋਟਰਸਾਈਕਲ ਜੀ, ਆਹ ਹਾਲਤ ਦਿਖਦੀ ਆ। ਬਸ ਪੈਂਚਰ ਦੇ ਨਾਲ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਦੇ, ਦੋ ਕੁੜੀਆਂ ਇੱਕ ਮੁੰਡਾ ਜੀ।
ਜਿਹੜੇ ਦੋ ਕੁੜੀਆਂ
ਇੱਕ ਮੁੰਡਾ ਜੀ। ਕੁੜੀਆਂ ਉੱਪਰ ਦੀ ਗਈਆਂ ਪੁਲ ਦੇ, ਮੁੰਡਾ ਇੱਥੇ ਚੜ੍ਹ ਗਿਆ, ਥੱਲੇ ਗਿਰ ਗਈਆਂ ਕੁੜੀਆਂ ਤੋਂ।
ਉਹਨਾਂ ਡੈਥ ਹੋ ਗਈ ਉਹਨਾਂ ਦੀ?
ਇੱਕ ਹਲੇ ਸਾਹ ਚੱਲਦੇ ਨੇ, ਇੱਕ ਦੀ ਡੈਥ ਹੋ ਗਈ।
ਇੱਕ ਡੈਥ ਹੋ ਗਈ ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ?
ਉਹ ਹੈਗਾ ਜੀ, ਉਹਦੇ ਵੀ ਸਾਹ ਚੱਲਦੇ ਨੇ, ਯਾਨੀ ਆਸ ਰੱਬੇ ਬਸ ਜਾਣਦਾ ਹੁਣ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਜੱਸਾ ਦਿਆਲਪੁਰਾ ਜੀ। ਤੇ ਤਿੰਨ, ਦੋ ਲੇਡੀਜ਼, ਇੱਕ ਇਹਨਾਂ ਦਾ ਹਸਬੈਂਡ ਜਾਂ ਕੋਈ ਸੀਗਾ, ਤੇ ਆਪਣੇ ਮਾਤਾ ਦੇ ਆ ਰਹੇ ਸੀ। ਉੱਪਰ ਇਹਨਾਂ ਦਾ ਮੋਟਰਸਾਈਕਲ ਤੇਜ਼ ਸੀ, ਪੈਂਚਰ ਹੋਣ ਦੇ ਕਰਕੇ ਇਹ ਲੇਡੀਜ਼ ਦਾ ਥੱਲੇ ਡਿੱਗ ਕੇ ਮੌਤ ਹੋ ਗਈ। ਫਿਰ ਬਾਅਦ ਚੋਂ ਇੱਕ ਲੇਡੀਜ਼ ਨੂੰ ਹਸਪੀਟਲ ਲੈ ਕੇ ਗਏ ਨੇ, ਇੱਕ ਉਹਨਾਂ ਦੇ ਨਾਲ ਜਿਹੜਾ ਜੈਂਟਸ ਸੀ ਉਹਨੂੰ ਹਸਪਤਾਲ ਲੈ ਕੇ ਗਏ ਨੇ, ਇੱਕ ਦੀ ਮੌਕੇ 'ਤੇ ਮੌਤ ਹੋ ਗਈ।
ਤੇ ਪਤਾ ਲੱਗਿਆ ਕਿ ਕਿੱਥੋਂ ਦੇ ਹੈਗੇ ਨੇ ਇਹ?
ਇਹ ਹਜੇ ਇਹਦਾ ਕੁਛ ਨਹੀਂ ਪਤਾ, ਇੱਕ ਦੱਸਦੇ ਵੀ ਢੰਡਾਰੀ ਦੇ ਨੇ, ਵੀ ਇਹ ਢੰਡਾਰੀ ਇਹਨਾਂ ਦੇ ਕੋਈ ਰਹਿੰਦੇ ਨੇ, ਹੈ ਇਹ ਸਟੇਟ ਹੋਆ ਦਾ ਸਟੇਟ ਦੇ ਨੇ ਕਿਸੇ।
ਇਹ ਜਿੱਥੇ ਹੋਇਆ ਜਗ੍ਹਾ ਕਿਹੜੀ ਹੈ?
ਇਹ ਪਿੰਡ ਦਿਆਲਪੁਰੀ ਜਗ੍ਹਾ ਜੀ।
ਤੇ ਪੁਲ ਦੇ ਉੱਪਰ ਹੋਇਆ?
ਹਾਂ, ਪੁਲ ਦੇ ਉੱਪਰ ਹੋ ਗਿਆ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੱਦਾਂ ਵਾਪਰਿਆ?
ਸਰ, ਇਹ ਹੁਣੇ ਆਇਆ ਥੋੜ੍ਹੀ ਦੇਰ ਪਹਿਲਾਂ। ਇਹ ਬਾਈਕ ਤੋਂ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀ। ਮੈਨੂੰ ਪਤਾ ਲੱਗਿਆ ਢੰਡਾਰੀ 'ਚ ਹੋਈ ਹੈ ਤੇ ਇਹ ਫਲਾਈਓਵਰ ਤੋਂ ਹੀ ਡਿੱਗ ਗਏ, ਬਾਈਕ ਤੇ ਬੈਲੈਂਸ ਹੋ ਗਿਆ ਹੋਣਾ ਤੇ ਇਹਦੇ ਵਿੱਚ ਦੋ ਜੋ ਲੇਡੀਜ਼ ਉਹਨਾਂ ਦੀ ਡੈਥ ਹੋ ਗਈ ਹੈ, ਜਿਹੜਾ ਜੈਂਟਸ ਹੈ ਥੋੜ੍ਹਾ ਸੀਰੀਅਸ ਹੈ ਤੇ ਚੈਸਟ ਇੰਜਰੀ ਹੈ।
ਇੱਥੇ ਰੈਫਰ ਵਗੈਰਾ ਕੀਤਾ ਗਿਆ?
ਰੈਫਰ ਲੁਧਿਆਣੇ ਕਰ ਰਹੇ ਸੀ।
ਡਾਕਟਰ ਸਾਹਿਬ, ਕਿੰਨੀ ਕੁ ਉਮਰ ਦੇ ਲੱਗ ਰਹੇ ਆ ਤੁਹਾਨੂੰ?
ਜਿਹੜੇ ਦੋ ਲੇਡੀਜ਼ ਹੈਗੇ ਆ, ਉਹ 25 26 ਸਾਲ ਦੇ ਲੱਗਦੇ ਨੇ।
ਇੰਜਰੀ ਕਿੰਨੀ ਕੁ ਜ਼ਿਆਦਾ ਇੰਜਰੀ ਹੈ ਜੀ?
ਜਿਹੜਾ ਜੈਂਟਸ ਹੈਗਾ, ਉਹਦੇ ਛਾਤੀ 'ਚ ਇੰਜਰੀ ਹੈ, ਜ਼ਿਆਦਾ ਸੀਰੀਅਸ ਲੱਗ ਰਿਹਾ, ਉਹ ਲੁਧਿਆਣੇ।
ਉਹਨਾਂ ਦਾ ਨਹੀਂ।